ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਭਾਈ ਜੈਤਾ ਜੀ ਫਾਊਂਡੇਸ਼ਨ ਦੀ ਪ੍ਰੈਕਟਿਸ ਬੁੱਕ ਦੇ ਵਿੱਚੋਂ ਇਕੱਤੀ ਨੰਬਰ ਪੇਜ ਤੇ ਪਹਿਲੇ ਪ੍ਰੈਕਟਿਸ ਸੈੱਟ ਅੰਸ਼ ਇਹਦਾ ਜਿਹੜਾ ਟਾਈਟਲ ਹੈਗਾ, ਉਹਦੇ ਨੌਂ ਨੰਬਰ ਸਵਾਲ ਦੇ ਉੱਤੇ ਪਹੁੰਚੇ ਆ। ਤਾਂ ਧਿਆਨ ਨਾਲ ਦੇਖੋ, ਕਹਿੰਦਾ ਆਹ ਫ੍ਰਿਕਸ਼ਨ ਦਿੱਤੀ ਹੋਈ ਤਿੰਨ ਬਟਾ ਅੱਠ, ਪੰਜ ਬਟਾ ਬਾਰਾਂ ਤੇ ਨੌਂ ਬਟਾ ਸੋਲਾਂ, ਇਹਦਾ ਜਿਹੜਾ ਲਘੁੱਤਮ ਸਮਾਵਰਤਕ ਪਤਾ ਕਰਨਾ ਹੈ। ਤਾਂ ਬੇਟਾ, ਜਦੋਂ ਇਸ ਤਰ੍ਹਾਂ ਦੀ ਰਕਮ ਆ ਜਾਂਦੀ ਹੈ ਫ੍ਰਿਕਸ਼ਨ ਦੇ ਵਿੱਚ, ਤਾਂ ਲਘੁੱਤਮ ਸਮਾਵਰਤਕ ਨੂੰ ਅਸੀਂ ਲੱਲਾ ਸੱਸਾ ਵਾਵਾ ਵੀ ਕਹਿੰਦੇ ਆ, ਲਘੁੱਤਮ ਸਮਾਵਰਤਕ। ਇਹਦੇ ਵਿੱਚ ਬੇਟਾ ਜਿਹੜੀ ਚੀਜ਼ ਕੱਢਣੀ ਆ, ਉੱਪਰਲੀਆਂ ਰਕਮਾਂ ਦਾ ਐਲ ਸੀ ਐਮ ਤੇ ਹੇਠਲੀਆਂ ਰਕਮਾਂ ਦਾ ਅਸੀਂ ਐਚ ਸੀ ਐਫ ਮਹੱਤਮ ਕੱਢ ਕੇ ਉਹਨੂੰ ਕਰ ਦਿੰਦੇ, ਹੱਲ ਕਰ ਲੈਂਦੇ ਆ, ਤਾਂ ਸਾਡਾ ਲਘੁੱਤਮ ਸਮਾਵਰਤਕ ਆ ਜਾਂਦਾ। ਠੀਕ ਹੈ, ਤਾਂ ਆਪਾਂ ਕੀ ਕਰਦੇ ਹਾਂ? ਉੱਪਰਲੀਆਂ ਰਕਮਾਂ ਦਾ ਲਘੁੱਤਮ ਕੱਢ ਲੈਂਦੇ ਹਾਂ। ਤਿੰਨ, ਪੰਜ ਤੇ ਨੌਂ ਦਾ ਲਘੁੱਤਮ, ਤਿੰਨ, ਪੰਜ ਤੇ ਨੌਂ ਦਾ ਲਘੁੱਤਮ ਅਸੀਂ ਕੱਢਾਂਗੇ। ਤਿੰਨ ਏਕਮ ਤਿੰਨ, ਪੰਜ ਦੇ ਪੰਜ, ਤਿੰਨ ਤੀਏ ਨੌਂ। ਤਾਂ ਇਹ ਬਣ ਗਿਆ ਬੇਟਾ ਤਿੰਨ ਪੰਜ ਪੰਦਰਾਂ, ਤੀਆ ਪੰਤਾਲੀ, ਉੱਪਰਲੀਆਂ ਰਕਮਾਂ ਦਾ ਪੰਤਾਲੀ ਬਣ ਗਿਆ। ਤੇ ਹੇਠਲੀਆਂ ਰਕਮਾਂ ਦਾ ਮਹੱਤਮ ਸਮਾਵਰਤਕ ਅੱਠ, ਬਾਰਾਂ ਤੇ ਸੋਲਾਂ। ਤਾਂ ਬੇਟਾ ਮਹੱਤਮ ਸਮਾਵਰਤਕ ਦੇ ਲਈ ਅਸੀਂ ਕੀ ਕਰਦੇ ਹਾਂ? ਕੋਈ ਦੋ ਰਕਮਾਂ ਲੈ ਲੈਂਦੇ ਹਾਂ, ਉਹਨਾਂ ਨੂੰ ਅਸੀਂ ਭਾਗ ਕਰਦੇ ਹਾਂ। ਪਹਿਲਾਂ ਬਾਰਾਂ ਲੈ ਲਿਆ ਬੇਟਾ, ਤਾਂ ਅਸੀਂ ਅੱਠ ਤੇ ਭਾਗ ਕਰਦੇ ਹਾਂ। ਅੱਠ ਏਕਮ ਅੱਠ, ਬਾਕੀ ਚਾਰ ਬਚ ਗਏ। ਫਿਰ ਉੱਪਰਲੀ ਰਕਮ ਨੂੰ ਵਿੱਚ ਲੈ ਆਉਂਦੇ ਹਾਂ, ਚਾਰ ਦੂਣੀ ਅੱਠ। ਠੀਕ ਹੈ, ਤਾਂ ਜਿੱਥੇ ਬਾਕੀ ਜ਼ੀਰੋ ਬਚਦਾ, ਇੱਕ ਉਹ ਰਕਮ ਚਾਰ ਤੇ ਇੱਕ ਤੀਜੀ ਰਕਮ ਸੋਲਾਂ। ਹੁਣ ਸੋਲਾਂ ਨੂੰ ਵਿੱਚ ਰੱਖਦੇ ਹਾਂ ਬੇਟਾ, ਚਾਰ ਤੇ ਕਰਦੇ ਹਾਂ, ਚਾਰ ਚੌਕੇ ਸੋਲਾਂ, ਬਾਕੀ ਜ਼ੀਰੋ ਬਚ ਗਿਆ, ਇਹ ਚਾਰ ਆ ਗਿਆ। ਤਾਂ ਬੇਟਾ ਇਹਦਾ ਬਟਾ ਆਪਾਂ ਕੀ ਕਰਾਂਗੇ? ਐਚ ਸੀ ਐਫ ਕਿੰਨਾ ਆ ਗਿਆ? ਚਾਰ। ਤਾਂ ਇਹ ਹੁਣ ਉੱਪਰ ਥੱਲੇ ਕੱਟੇ ਨਹੀਂ ਜਾਂਦੇ, ਇਸ ਕਰਕੇ ਪੰਤਾਲੀ ਬਟਾ ਚਾਰ ਇਹਦਾ ਉੱਤਰ ਆ ਗਿਆ। ਇਹਨਾਂ ਸੰਖਿਆਵਾਂ ਦਾ ਲਘੁੱਤਮ ਸਮਾਵਰਤਕ ਕਿੰਨਾ ਆ ਗਿਆ? ਪੰਤਾਲੀ ਬਟਾ ਚਾਰ। ਪਹਿਲਾਂ ਹੀ ਅਸੀਂ ਉੱਤਰ ਲਾ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਦਸ। ਸਵਾਲ ਨੰਬਰ ਦਸ ਦੇ ਵਿੱਚ ਬੇਟਾ ਇਹਦਾ ਬਟਿਆਂ ਵਾਲੀ ਰਕਮ ਦਾ ਮਹੱਤਮ ਸਮਾਵਰਤਕ ਪਤਾ ਕਰਨਾ ਆ। ਤਾਂ ਮੰਮਾ ਸੱਸਾ ਵਾਵਾ ਜਿਹੜਾ ਹੁੰਦਾ ਹੈ ਇਸ ਤਰ੍ਹਾਂ ਦੀ ਰਕਮ ਦਾ, ਉਹਦੇ ਵਿੱਚ ਉੱਪਰਲੇ ਪਾਸੇ ਤੁਸੀਂ ਮਹੱਤਮ ਕੱਢ ਦੇਣਾ, ਮੰਮਾ ਸੱਸਾ ਵਾਵਾ ਪਤਾ ਕਰ ਲੈਣਾ, ਤੇ ਹੇਠਲੀ ਰਕਮਾਂ ਦਾ ਲੱਲਾ ਸੱਸਾ ਵਾਵਾ ਕੱਢ ਕੱਢ ਦੇਣਾ, ਲੱਲਾ ਸੱਸਾ ਵਾਵਾ। ਇਹ ਸਾਰੀਆਂ ਰਕਮਾਂ ਦਾ ਮਹੱਤਮ ਸਮਾਵਰਤਕ ਆ ਜਾਊਗਾ। ਤਾਂ ਬੇਟਾ ਤਿੰਨ, ਪੰਜ ਤੇ ਨੌਂ ਦਾ ਮਹੱਤਮ ਸਮਾਵਰਤਕ ਆ ਜਿਹੜਾ, ਇਹ ਪਹਿਲਾਂ ਆਪਾਂ ਮਹੱਤਮ ਸਮਾਵਰਤਕ ਕੱਢਦੇ ਹਾਂ। ਤਿੰਨ ਤੇ ਪੰਜ ਆਪਾਂ ਵਿੱਚ ਰੱਖਦੇ ਹਾਂ, ਪੰਜ ਨੂੰ ਵਿੱਚ, ਤਿੰਨ ਤੇ ਤਿੰਨ ਏਕਮ ਤਿੰਨ, ਪੰਜਾਂ ਚੋਂ ਤਿੰਨ ਗਏ ਦੋ, ਅਸੀਂ ਅੱਗੇ ਆ ਗਿਆ ਤਿੰਨ ਵਿੱਚ ਰੱਖ ਲਿਆ, ਦੋ ਏਕਮ ਦੋ, ਇੱਕ ਆ ਗਿਆ। ਅੱਗੇ ਬੇਟਾ ਅਸੀਂ ਦੋ ਵਿੱਚ ਰੱਖ ਲਿਆ, ਇੱਕ ਦੂਣੀ ਦੂਣੀ ਤਾਂ ਇੱਕ ਆ ਗਿਆ, ਬਾਕੀ ਜ਼ੀਰੋ ਬਚਦਾ ਤੇ ਇੱਕ ਨੌ ਤੇ ਵੀ ਚਲਾ ਜਾਂਦਾ। ਇਹਦਾ ਮਹੱਤਮ ਸਮਾਵਰਤਕ ਕਿੰਨਾ ਆ ਗਿਆ? ਇੱਕ ਆ ਗਿਆ। ਹੌਲੀ ਹੌਲੀ ਅਭਿਆਸ ਕਰੋਗੇ, ਤੁਹਾਨੂੰ ਮੂੰਹ ਜ਼ਬਾਨੀ ਪਤਾ ਲੱਗ ਜਾਊਗਾ, ਠੀਕ ਹੈ। ਤੇ ਅੱਠ, ਬਾਰਾਂ ਤੇ ਸੋਲਾਂ ਦਾ ਲਘੁੱਤਮ ਸਮਾਵਰਤਕ ਅਸੀਂ ਕੱਢ ਲੈਂਦੇ ਹਾਂ। ਅੱਠ, ਬਾਰਾਂ ਤੇ ਸੋਲਾਂ ਦਾ ਲਘੁੱਤਮ ਸਮਾਵਰਤਕ ਕੱਢਦੇ ਹਾਂ। ਇਹ ਬੇਟਾ ਦੋ ਚੌਕੇ ਅੱਠ, ਦੋ ਛਿਕੇ ਬਾਰਾਂ, ਦੋ ਅੱਠ ਸੋਲਾਂ, ਫੇਰ ਇਹ ਦੋ ਤੇ ਜਾਊਗਾ, ਦੋ ਦੂਣੀ ਚਾਰ, ਦੋ ਤੀਏ ਛੇ, ਦੋ ਚੌਕੇ ਅੱਠ, ਫੇਰ ਇਹ ਦੋ ਤੇ ਜਾਊਗਾ ਬੇਟਾ, ਦੋ ਏਕਮ ਦੋ, ਤਿੰਨ ਦੇ ਤਿੰਨ, ਦੋ ਦੂਣੀ ਚਾਰ। ਹੁਣ ਇਹਨੂੰ ਗੁਣਾ, ਦੋ ਦੂਣੀ ਚਾਰ ਦੂਣੀ ਅੱਠ, ਤੀਆ ਚੌਵੀ, ਦੂਣਾ ਅੜਤਾਲੀ, ਤਾਂ ਇੱਕ ਬਟਾ ਅੜਤਾਲੀ। ਇਹ ਸਾਡਾ ਕੀ ਆ ਗਿਆ? ਮਹੱਤਮ ਸਮਾਵਰਤਕ ਇਸ ਰਕਮ ਦਾ ਆ ਗਿਆ, ਇੱਕ ਬਟਾ ਅੜਤਾਲੀ ਉੱਤਰ ਆ ਗਿਆ। ਤਾਂ ਅੱਗੇ ਬੇਟਾ ਆ ਗਏ ਅਸੀਂ ਇਹਦੇ ਸਵਾਲ ਨੰਬਰ ਗਿਆਰਾਂ ਦੇ ਉੱਤੇ। ਸਵਾਲ ਨੰਬਰ ਗਿਆਰਾਂ ਦੇ ਵਿੱਚ ਕੀ ਕਹਿੰਦਾ ਪਿਆ? ਆਹ ਰਕਮਾਂ ਦਿੱਤੀਆਂ ਹੋਈਆਂ ਆ, ਦੋ ਸਹੀ ਇੱਕ ਬਟਾ ਤਿੰਨ, ਤਿੰਨ ਸਹੀ ਇੱਕ ਬਟਾ ਦੋ। ਇਹਦਾ ਹੱਲ ਕਰਨਾ ਆ ਬੇਟਾ। ਤਾਂ ਇਹਦਾ ਹੱਲ ਕਰਨ ਦੇ ਲਈ ਬੇਟਾ ਸਾਨੂੰ ਇਹਨੂੰ ਇਹਦੀ ਫ੍ਰਿਕਸ਼ਨ ਆ ਜਿਹੜੀ ਉਹ ਤੋੜਨੀ ਪਊਗੀ। ਦੋ ਤੀਏ ਛੇ ਤੇ ਇੱਕ ਸੱਤ ਬਟਾ ਤਿੰਨ ਜਮਾ ਤਿੰਨ ਦੂਣੀ ਛੇ ਤੇ ਇੱਕ ਸੱਤ ਬਟਾ ਦੋ, ਸੱਤ ਬਟਾ ਤਿੰਨ ਤੇ ਸੱਤ ਬਟਾ ਦੋ, ਦੋ ਤੇ ਤਿੰਨ ਦਾ ਲਘੁੱਤਮ ਲੈ ਲਓ ਬੇਟਾ, ਛੇ ਆ ਗਿਆ। ਤਿੰਨ ਦੂਣੀ ਛੇ, ਦੋ ਸੱਤ ਚੌਦਾਂ, ਦੋ ਤੀਏ ਛੇ, ਤਿੰਨ ਸੱਤ ਇੱਕੀ, ਚੌਦਾਂ ਤੇ ਇੱਕੀ ਕਿੰਨੇ ਹੋ ਗਏ ਬੇਟਾ? ਪੈਂਤੀ ਬਟਾ ਛੇ ਆ ਗਏ। ਤਾਂ ਪੈਂਤੀ ਨੂੰ ਇਹਨੂੰ ਅਸੀਂ, ਕਿਉਂਕਿ ਉੱਤਰ ਫ੍ਰਿਕਸ਼ਨ 'ਚ ਆ, ਉੱਤਰ ਅਸੀਂ ਦੇਖ ਲੈਣਾ ਕਾਹਦੇ 'ਚ ਦਿੰਦਾ ਪਿਆ। ਛੇ ਪੰਜ ਤੀਹ ਪੰਜ, ਤਾਂ ਪੰਜ ਸਹੀ ਪੰਜ ਬਟਾ ਛੇ, ਆਹ ਦੋ ਨੰਬਰ ਆ ਜਿਹੜਾ ਸਾਡਾ ਰਾਈਟ ਆਨਸਰ ਉੱਤਰ ਆਉਂਦਾ ਪਿਆ, ਪੰਜ ਸਹੀ ਪੰਜ ਬਟਾ ਛੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਗਿਆਰਾਂ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਆ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।